ਕੀ ਖਾ ਕੀ ਖਾਵੇਂਗੀ ਦੱਸ? ਹੱਥ ਫੜ ਰੱਖੇ ਨੇ, ਧੱਕੇ ਨਾਲ ਹੀ ਕੱਢਦੀ ਹੈ ਜੇਬ 'ਚ। ਦੱਸ ਤੈਨੂੰ ਕੀ ਖਾਵੇਂਗੀ? ਅਸੀਂ ਆ ਵੀ ਸ਼ੈੱਡ ਦੀ ਸੈਟਿੰਗ ਕਰਨ ਲੱਗ ਗਏ, ਨੀਚੇ ਲਾਵਾਂਗੇ ਫਰਸ਼ ਤੇ। ਆ ਚੱਕਾਂਗੇ, ਆ ਜਾ, ਚੱਲ ਖੜੀ ਹੋ। ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਇੱਕ ਨਵੇਂ ਦਿਨ ਦੇ ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਗਏ ਨੇ ਨੌਂ, ਨਹਾ ਨੂਹ ਕੇ ਹੋ ਗਏ ਰੈਡੀ ਆਪਾਂ, ਕਿਉਂਕਿ ਅੱਜ ਜਾਣਾ ਹੈ ਜਾਖਲ। ਭੈਣ ਹੋਰ ਨੇ ਸਵੇਰੇ ਫੋਨ ਕੀਤਾ ਸੀ, ਕਹਿੰਦੀ ਕੋਈ ਕੰਮ ਹੈ ਆ ਕੇ ਜਾ, ਤੇ ਹੁਣ ਆਪਾਂ ਜਾਖਲ ਜਾਵਾਂਗੇ ਤੇ ਕਰਦੇ ਹਾਂ ਸਵੇਰੇ ਸਵੇਰੇ ਆਪਾਂ ਵਲੌਗ ਦੀ ਸਟਾਰਟਿੰਗ। ਖੜਿਆ ਆਪਣਾ ਇੱਧਰ ਮੋਟਰਸਾਈਕਲ, ਕਈ ਦਿਨ ਹੋ ਗਏ ਛੇੜਿਆ ਨਹੀਂ ਹੈਗਾ ਇਹ, ਰੇਤਾ ਜੰਮ ਰਿਹਾ ਨਾ, ਅੱਜ ਚਲਾਵਾਂਗੇ ਇਹਨੂੰ। ਤੇ ਚਾਬੀ ਇਹਦੀ ਹਜੇ ਤੱਕ ਆਪਣੇ ਕੋਲ ਆਈ ਨਹੀਂ ਹੈਗੀ, ਐਂ ਚਲਾਈ ਜਾਂਦੇ ਆ। ਯਾਰ ਸਾਡੇ ਮੂਨ ਕਾ ਰਾਤ ਹੀ ਦੇਖ ਲਓ ਕਿੰਨਾ ਕਿੰਨਾ ਪਾਣੀ ਹੈ, ਇੰਨਾ ਨਾ ਮੀਂਹ ਪੈ ਗਿਆ ਇੱਥੇ, ਪਾਣੀ ਹੀ ਪਾਣੀ ਖੜਿਆ। ਆਪਾਂ ਤਾਂ ਸਾਈਡ ਵਿੱਚ ਦੀ ਲੰਘਾ ਰਹੇ ਹਾਂ।
A few moments later.
ਕੀ ਖਾ ਕੀ ਖਾਵੇਂਗੀ ਦੱਸ? ਹੱਥ ਫੜ ਰੱਖੇ ਨੇ, ਧੱਕੇ ਨਾਲ ਹੀ ਕੱਢਦੀ ਹੈ ਜੇਬ 'ਚ। ਦੱਸ ਤੈਨੂੰ ਕੀ ਖਾਵੇਂਗੀ? ਟੌਫੀ ਜਾਂ ਆਈਸਕ੍ਰੀਮ ਜਾਂ ਚਾਕਲੇਟ?
ਆਈਸਕ੍ਰੀਮ।
ਹੈਂ? ਆ ਰਹੀ ਹੈ ਮੇਰੀ ਜੇਬ 'ਚ ਨੇ, ਆ ਰਹੀ। ਆ ਚੱਕਾਂਗੇ, ਆ ਜਾ, ਚੱਲ ਖੜੀ ਹੋ, ਇੱਟਾਂ ਚੱਕਾਂਗੇ, ਜਾ। ਚਲੋ ਚਲੋ ਚਲੋ, ਚੱਲ ਚੱਲ। ਅਸੀਂ ਆ ਵੀ ਸ਼ੈੱਡ ਦੀ ਸੈਟਿੰਗ ਕਰਨ ਲੱਗ ਗਏ, ਨੀਚੇ ਲਾਵਾਂਗੇ ਫਰਸ਼ ਤੇ। ਤੇ ਆ ਸ਼ੈੱਡ ਨਵਾਂ ਪਾਇਆ ਸੀ ਗੱਡੀ ਵਾਸਤੇ, ਉਹ ਸਾਹਮਣੇ ਖੜੀ ਹੈ ਗੱਡੀ। ਆ ਬੈਠੀ ਹੈ ਤੈਨੂੰ ਨਾ ਇਹ ਕੰਮ ਕਰਦੀ ਹੈ, ਤੈਨੂੰ ਤਿੰਨ ਟੌਫੀਆਂ ਖਾ ਗਈ ਤੈਨੂੰ, ਹਨਾ, ਤਿੰਨ ਖਾ ਗਈ। ਤੇ ਮੈਂ ਇੱਧਰ ਗਰਮੀ ਗਰਮੀ ਹੋ ਰਿਹਾ, ਦੇਖ ਆ ਬੈਠੀ ਹੈ। ਕੰਮ ਕਰਾ ਪਹਿਲਾਂ ਤੂੰ। ਨੋ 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 ਨੋ, ਗਰਮੀ ਆ ਗਈ ਯਾਰ ਮੈਨੂੰ ਤਾਂ ਨਾ। ਪਹਿਲਾਂ ਹੀ ਸਾਰਾ ਇਹ ਪੱਟਿਆ ਮੈਂ ਉਹ ਉੱਥੋਂ ਤੱਕ। ਲੈ ਵੀ ਕਸੀ ਚਲਾ ਚਲੂ ਕੇ ਗਰਮੀ ਆ ਗਈ ਦੀ, ਤੇ ਹੁਣ ਆਪਾਂ ਪੀ ਰਹੇ ਹਾਂ ਚਾਹ, ਬ੍ਰੇਕ ਹੋ ਗਿਆ। ਆ ਤੰਨੂ ਬੈਠੀ ਹੈ, ਉਰੀ ਬੈਠੀ ਹੈ ਕੁਰਸੀ ਤੇ, ਪਹਿਲਾਂ ਦੂਜੀ ਤੇ ਹੁਣ ਟੌਫੀਆਂ ਟੌਫੀਆਂ ਖਾਈ ਜਾਂਦੀ ਹੈ ਇਹ। ਆਪਾਂ ਨੇ ਇੰਨੀ ਜਗ੍ਹਾ ਪੱਟਤੀ ਇਹ, ਤੇ ਲੇਬਲ ਜਿਹਾ ਕਰਨਾ ਇਹਦਾ, ਲੇਬਲ ਕਰਕੇ ਫਿਰ ਇਹ 'ਤੇ ਲੱਗੂਗਾ ਫਰਸ਼। ਗਰਮੀ ਬਹੁਤ ਜ਼ਿਆਦਾ ਹੋ ਰਹੀ ਹੈ ਨਾ ਤੈਨੂੰ, ਹੈ ਤੈਨੂੰ ਗਰਮੀ ਹੋ ਰਹੀ ਹੈ? ਆਹ ਦੇਖ ਲਓ ਤੈਨੂੰ ਦੇ ਕਿੱਥੇ ਦੇਖੀ ਟੀ-ਸ਼ਰਟ ਸਾਰੀ ਗੋਡਿਆਂ 'ਚ ਫਸਾ ਕੇ ਥੱਲੇ ਤੱਕ ਲਿਆਈ ਹੈ ਤੈਨੂੰ। ਇੱਧਰ ਦੇਖੀ ਤੁਸੀਂ, ਸਟਾਈਲ ਦੇਖ ਲਓ ਤੈਨੂੰ ਤਾਂ ਕਿੱਥੇ ਕੱਢ ਰੱਖੇ ਨੇ ਗੋਡੇ, ਦੇਖੀ ਆਪਦੇ।
ਬੇਟਾ।
ਲੋ ਵੀ ਚਾਹ ਪੀ ਲਈ ਆਪਾਂ ਨੇ, ਹੁਣ ਦੁਬਾਰੇ ਫੇਰ ਕਸੀ ਚਲਾਉਂਦੇ ਆ। ਗਰਮੀ ਬਹੁਤ ਜ਼ਿਆਦੀ ਹੈ, ਗਰਮੀ ਲਿਆਉਂਦੇ ਸਰੀਰ ਨੂੰ ਨਾ ਤੁਹਾਨੂੰ।
ਨਾ ਯਾਰ, ਦੇਖੋ ਪਾਪਾ ਸਾਡੇ ਚੱਕੇ ਆਈ ਚਲੇ।
ਹਾਂ ਹਾਂ, ਕੀ ਆਈਸਕ੍ਰੀਮ?
ਇਹ ਦੇਖੋ ਨਾ ਯਾਰ, ਦੇਖੋ ਪਾਪਾ ਥੋੜੇ ਚੱਕੇ ਆਈ ਚਲੇ। ਨਾ ਨਾ, ਦੇਖੋ ਪਾਪਾ ਥੋੜੇ। ਮੰਮਾ ਟੌਫੀ, ਟੌਫੀਆਂ ਦੇ।
ਗਰਮੀ ਬਹੁਤ ਜ਼ਿਆਦਾ ਹੈ ਯਾਰ, ਪਸੀਨਾ ਆ ਗਿਆ ਦੇਖੋ ਕਸੀ ਨਾ ਚਲਾਉਂਦੇ ਚਲਾਉਂਦੇ।
ਅੱਛਾ ਬੋਲ ਟੌਫੀ, ਟੌਫੀਆਂ ਦੀ।
ਇੱਕ ਚਾਹ ਪੀ ਲਈ ਉੱਪਰੋਂ ਤੇ ਇੱਕ ਗਰਮੀ ਜ਼ਿਆਦਾ, ਅੱਜ ਟੈਂਪਰੇਚਰ ਬਹੁਤ ਜ਼ਿਆਦਾ ਹੈ।
ਮੰਮਾ ਟੌਫੀਆਂ ਦੇ ਦੋ। ਮੰਮਾ ਟੌਫੀਆਂ, ਟੌਫੀਆਂ ਦੇ ਦੇ।
ਬਸ ਬਸ ਰਹਿਣੇ ਦੋ, ਬਸ ਟੌਫੀਆਂ ਟੌਫੀਆਂ ਕਰੀ ਜਾਂਦੇ ਤੈਨੂੰ, ਟੌਫੀਆਂ ਦੇ ਦੇ ਉਹਨੂੰ।
ਇੱਕ ਨਹੀਂ।
ਕੱਲ ਲੈ ਗਈ ਟੌਫੀਆਂ ਮੇਰੀ ਜੇਬ ਚੋਂ ਕੱਢ ਕੇ ਤੈਨੂੰ। ਫੜਾ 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 ਇੱਕ, ਬਸ ਸਾਰੀਆਂ ਫੜਾ, ਇੱਕ ਰੱਖ ਲੈਣ ਤੂੰ। ਇੰਨੀ ਸ਼ੈਤਾਨ ਹੈ, ਦੇਖ ਲੈ ਮੈਂ ਕੰਮ ਕਰ ਲੈ ਤੈਨੂੰ। ਫੜਾ ਵੀ ਡਾਕਟਰ ਨੂੰ ਬੁਲਾ ਕੇ ਲਿਆਊਂ ਮੈਂ। ਇਹ ਛੱਡ ਛੱਡ, ਇੱਕ ਮਿੰਟ ਛੱਡ। ਇਹ ਆ ਰੱਖ ਲੈ ਇੱਕ, ਠੀਕ ਆ, ਬਾਕੀ ਮੇਰੇ ਕੋਲ ਨੇ, ਫਿਰ ਦਊਂਗਾ ਤੈਨੂੰ, ਕੰਮ ਕਰ ਲਾਂਦੇ।
ਦੇਖੋ
ਇੰਨੀ ਤੇਜ਼ ਆ, ਮੇਰੇ ਜੇਬ ਚੋਂ ਕੱਢ ਕੇ ਲੈ ਗਈ ਤੈਨੂੰ ਟੌਫੀਆਂ। ਆ ਤੈਨੂੰ
ਟੌਫੀ ਦੇਖਾ।
ਗੱਲ ਸੁਣ ਲੈ, ਇਹਦਾ ਰੇ ਭਾਈ।
ਹਾਂ, ਸਹੀ ਗੱਲ ਹੈ।
ਹਾਂ, ਆ ਕੇ ਨੂਹੇ ਨੀ ਤੂੰ ਮੈਨੂੰ ਕੰਨ ਕਰ। ਇਹਦਾ ਰੇ ਭਾਈ ਹੁਣ ਵੀ ਜੇ ਕੁਛ ਕਹੂਗਾ ਬੇਬੇ ਕਹੂਗੀ।
ਓ ਭਾਈ ਵਿਚਾਰਾ ਕੋਈ ਨਹੀਂ ਐਸਾ ਮੇਰਾ।
ਵੀ
ਹਾਂ, ਭਾਈ ਮੇਰਾ ਐਸਾ ਕੋਈ ਨਹੀਂ। ਜੇ ਜੇ ਹੁੰਦੇ ਫਿਰ ਕਾਹਦੀਆਂ ਗੱਲਾਂ ਦੀਆਂ।
ਇੱਕ ਸਾਡੇ ਪਿੰਡ ਦੀ, ਇਹ ਸੁਣ ਲੈ, ਸਾਡੇ ਪਿੰਡ ਦੀ ਉਹਦਾ ਰਿਆ ਸੀ ਭਾਈ, ਉਹਦਾ ਰਿਆ ਸੀ ਭਾਈ ਭਈ ਉਹ ਹਟੀ ਨਾ, ਨੀ ਭਾਬੀ, ਨੀ ਭਾਬੀ, ਨੀ ਭਾਬੀ।
ਮੈਂ ਤੈਨੂੰ
ਉਹ ਤਾਂ ਹਟੀਓ ਨੀ ਵੀਰੋ ਕਹਿਣੋ। ਜਦ ਉਹ ਆਉਂਦਾ ਕਿ ਨਾ, ਇਹਦੀ ਉਹੀ ਜ਼ਬਾਨ ਸੀ। ਉਹ ਕੀ ਕਹਿੰਦਾ ਮੋੜ ਕੇ? ਕਹਿੰਦਾ ਹਾਂ ਨੀ ਭਾਬੀ।
ਹਾਂ,
ਮੁੜ ਕੇ ਨਹੀਂ ਕਿਹਾ ਉਹਨੇ। ਕਹਿੰਦਾ ਇੰਨਾ ਤਾਂ ਸੂਰਤ ਰੱਖੋ ਤੁਸੀਂ ਵੀ ਅਗਲੀ ਦਾ ਭਾਈ ਆ ਰੇ, ਤੂੰ ਨੌ ਲੈ ਦੇ। ਕਹਿੰਦਾ ਜਦ ਤੁਹਾਡਾ ਨੌ ਦਾ ਹੱਕ ਬਣਦਾ, ਤੇਰੇ ਨੌ ਥੇਰ ਹੈ, ਤੂੰ ਨੌ ਲੈ।
ਸਹੀ ਗੱਲ।
ਜਦ ਮੈਂ ਕਹੀ ਗਿਆ ਪਰਤਿਆ ਦੀ ਤੂੰ, ਮੈਂ ਬੋਲਿਆ ਨਹੀਂ ਹੈਗਾ। ਨੀ ਭਾਬੀ, ਨੀ ਭਾਬੀ, ਫਿਰ ਵੀ ਮਾੜੀ ਮੋਟੀ।
A few moments later.
ਲੋ ਵੀ ਸ਼ੈੱਡ ਵਾਲਾ ਕੰਮ ਅਸੀਂ ਨੇ ਨਿਬੇੜਤਾ, ਇੱਕ ਵਾਰ ਲੇਬਲ ਜਿਹਾ ਬਣਾਤਾ ਤੇ ਹੁਣ ਪੀਣੇ ਆਪਾਂ ਪਾਣੀ ਤੇ ਕਰਦੇ ਆ ਰੈਸਟ। ਉਸ ਤੋਂ ਬਾਅਦ ਦੇਖਦੇ ਆ ਕੀ ਬਣਦਾ।
ਇਹ ਦੇਖੋ, ਇਹ ਦੇਖੋ।
ਹੂੰ ਆ ਫਿਰ ਦੇ ਚਾਕਲੇਟਾਂ ਖਾਂਦੀ ਤੈਨੂੰ, ਪਹਿਲਾਂ ਟੌਫੀਆਂ ਖਾ ਗਈ, ਹੁਣ ਚਾਕਲੇਟਾਂ।
ਸੈਂਡਵਿਚ
ਠੀਕ ਹੈ।
ਇੱਕ ਨਹੀਂ, ਅੱਧਾ ਮਿਲੂਗਾ, ਅੱਧਾ। ਰੁਕ ਇੱਕ।
ਪੱਕੀ ਹੋ ਰਹੀ ਹੈ ਵੀ ਅੱਜ ਤਾਂ।
A few moments later.
ਲੋ ਵੀ ਜਾਖਲ ਤੋਂ ਆਪਾਂ ਆ ਗਏ ਸੀ ਵਾਪਸ, ਆ ਕੇ ਨਹਾ ਨੂਹ ਕੇ ਤੇ ਚਰੀ ਵੱਢ ਲਈ ਸੀ ਤੇ ਉਹਨੂੰ ਕੁੱਟਾਂਗੇ ਵੀ, ਤੇ ਉਸ ਤੋਂ ਪਹਿਲਾਂ ਮੱਝਾਂ ਨੂੰ ਲਾਉਂਦੇ ਆ ਤੂੜੀ, ਕਿਉਂਕਿ ਅੰਦਰ ਖੜੀਆਂ ਨੇ, ਉਹਨੂੰ ਬਾਹਰ ਬੰਨਣਾ ਹੈ ਨਾ। ਤੇ ਯਾਰ ਗਰਮੀ ਬਹੁਤ ਸੀ ਅੱਜ, ਆਜੋ ਜਲਦੀ ਜਲਦੀ ਤੂੜੀ ਲਾਉਂਦੇ ਆ ਪਹਿਲਾਂ। ਤੇ ਖਲ ਚ ਪਾਉਣ ਵਾਸਤੇ ਪਹਿਲਾਂ ਆਪਾਂ ਨੇ ਪੀਪੀ ਭਰ ਲਈ, ਖਲ ਚ ਪਾਣੀ ਪਾਵਾਂਗੇ ਪਹਿਲਾਂ। ਚੱਕੋ ਬਈ।